ਸਸ ਸ੍ਰੀਕਾਲ ਜੀ ਰੂਹ ਦੇ ਲਵ ਚੈਨ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਪਾ ਤੁਹਾਡੇ ਨਾਲ ਹਰ ਰੋਜ਼ ਹੰਨੇ-ਹੰਨੇ ਪਾਛੇ ਕਿਤਾਬ ਦੇ ਅਧਿਆਏ ਪੇਸ਼ ਕਰ ਰਹੀ ਹਾਂ ਚੌਥਾ ਅਧਿਆਏ ਆਪਾਂ ਸ਼ੁਰੂ ਕੀਤਾ ਹੋਇਆ ਜੀ ਤਾਂ ਅੱਜ ਆਪਾਂ ਉਸ ਨੂੰ ਸ਼ੁਰੂ ਕਰਕੇ ਤੁਹਾਡੇ ਅੱਗੇ ਪੇਸ਼ ਕਰ ਰਹੇ ਹਾਂ ਤੇ ਅੱਜ ਉਸ ਨੂੰ ਖਤਮ ਕਰਾਂਗੇ ਇਹ ਕਿਤਾਬ ਜੋ ਹੈ ਜੀ ਇਹ ਜਗਦੀਪ ਸਿੰਘ ਜੀ ਦੁਆਰਾ ਲਿਖੀ ਗਈ ਹੈ ਸਿੱਖ ਇਤਿਹਾਸ ਦੇ ਉੱਪਰ ਲਿਖੀ ਗਈ ਹੈ ਜੋ ਨਵੇਂ ਵੀਵਰਸ ਜੋ ਨਵੇਂ ਆਪਣੇ ਚੈਨਲ ਦੇ ਨਾਲ ਜੁੜੇ ਨੇ ਉਹ ਅਗਰ ਇਸ ਨੂੰ ਕਿਤਾਬ ਨੂੰ ਸ਼ੁਰੂ ਤੋਂ ਸਟਾਰਟ ਕਰਨਾ ਚਾਹੁੰਦੇ ਆ ਸਾਡੇ ਨਾਲ ਤਾਂ ਸਾਡੇ ਪਿਛਲੀਆਂ ਵੀਡੀਓਜ਼ ਇਹਦੇ ਵਿੱਚ ਪਈਆਂ ਨੇ ਤੁਸੀਂ ਉੱਥੋਂ ਸ਼ੁਰੂ ਕਰ ਸਕਦੇ ਹੋ ਤਾਂ ਆਓ ਆਪਾਂ ਚੌਥਾ ਭਾਗ ਅੱਗੇ ਸ਼ੁਰੂ ਕਰਦੇ ਆ ਤੇ ਅੱਜ ਉਸ ਨੂੰ ਸਮਾਪਤੀ ਵੱਲ ਲੈ ਕੇ ਜਾਵਾਂਗੇ ਮੋਮਨ ਖਾਂ ਚਾਹੁੰਦਾ ਹੈ ਕਿ ਉਹ ਰਾਤੋਂ ਰਾਤ ਟੈਂਡਾ ਮਾਰ ਲੈਣ ਤਾਂ ਕਿ ਸਿੰਘਾਂ ਨੂੰ ਖਬਰ ਨਾ ਹੋ ਸਕੇ ਤੇ ਉਹ ਲੁਕ ਨਾ ਸਕਣ ਤੇਜ਼ੀ ਨਾਲ ਵੱਧਦੀ ਜਾ ਰਹੀ ਫੌਜ ਰਸਤੇ ਵਿੱਚ ਇੱਕ ਕੁਮੰਡੇ ਨਾਮੀ ਜੱਟ ਨੇ ਦੇਖੀ ਉਸ ਨੂੰ ਸਮਝਣ ਵਿੱਚ देर ਨਾ ਲੱਗੀ ਕਿ ਫੌਜ ਨੇ ਕਿੱਦਾਂ ਚੜ੍ਹਾਈ ਕੀਤੀ ਹੈ ਕੱਲ ਦੇ ਸਾਕੇ ਦਾ ਰੋਲਾ ਚਾਰੇ ਪਾਸੇ ਪਿਆ ਚੁੱਕਾ ਸੀ ਪਰ ਉਸਨੇ ਫਿਰ ਵੀ ਮੋਮਨ ਖਾਨ ਨੂੰ ਪੁੱਛਿਆ ਅੱਜ ਕਿੱਧਰ ਨੂੰ ਚੜ੍ਹਾਈ ਕੀਤੀ ਹੈ ਹਜ਼ੂਰ ਤਾਰਾ ਸਿੰਘ ਦਾ ਤਾਰਾ ਡੋਬਣ ਚੱਲੇ ਹਾਂ ਤਕੀ ਬੇਗ ਬੋਲਿਆ ਹਈ ਸ਼ਾਵਾ ਦਰਲਮਾ ਵਾਲਾ ਤਾਰਾ ਸਾਂ ਘਵੰਡਾ ਬੋਲਿਆ ਹਾਂ ਉਹੀ ਪਰ ਹਜ਼ੂਰ ਤੁਸੀਂ ਤਾਂ ਲੰਮੇ ਰਸਤੇ ਤੋਂ ਜਾ ਰਹੇ ਹੋ ਆਓ ਮੈਂ ਤੁਹਾਨੂੰ ਛੋਟੇ ਰਾਹ ਤੋਂ ਲੈ ਚੱਲਾਂ ਤੇ ਮੋਮਨ ਖਾਨ ਨੇ ਫੌਜ ਨੂੰ ਮੰਡੇ ਦੇ ਮਗਰ ਲਾ ਦਿੱਤੀ। ਕੁਮੰਡ ਸਿੰਘਾ ਨਾਲ ਹਮਦਰਦੀ ਰੱਖਦਾ ਸੀ। ਸੋ ਫੌਜ ਨੂੰ ਵੱਲ-ਵਲੇਵੇਂ ਪਾ ਕੇ ਦੱਲ ਵੱਲੇ ਜਾ ਰਿਹਾ ਸੀ ਤਾਂ ਕਿ ਕਿਸੇ ਤਰ੍ਹਾਂ ਸਿੰਘਾ ਨੂੰ ਖਬਰ ਹੋ ਜਾਵੇ ਤੇ ਉਹ ਸੁਚੇਤ ਹੋ ਜਾ। ਡੱਲੇ ਪਿੰਡ ਤੋਂ ਕੁਝ ਦੂਰੋਂ ਕੁਮੰਡੇ ਨੇ ਮੋਮਨ ਖਾਨ ਨੂੰ ਪਿੰਡ ਦਿਖਾ ਦਿੱਤਾ ਤੇ ਆਪ ਫੌਜ ਤੋਂ ਪਾਸੇ ਹੋ ਗਿਆ। ਰਸਤੇ ਵਿੱਚ ਕਿਸੇ ਹੋਰ ਸੰਗੀ ਰਾਹੀ ਉਸਨੇ ਸਿੰਘਾਂ ਵੱਲ ਖਬਰ ਭੇਜ ਦਿੱਤੀ ਮੈਂ ਫੌਜ ਨੂੰ ਹੋਰ ਘੁੰਮਣ ਘੇਰੀਆਂ ਵਿੱਚ ਪਾਉਂਦਾ ਹਾਂ ਤੇ ਤੂੰ ਛੇਤੀ ਨਾਲ ਸਿੰਘਾਂ ਨੂੰ ਸੂਦੇ ਘਵੰਡੇ ਨੇ ਆਪਣੇ ਸਾਥੀ ਨੂੰ ਜਲਦੀ ਸਿੰਘਾਂ ਕੋਲ ਪਹੁੰਚਣ ਦੀ ਤਾਕੀਦ ਕੀਤੀ ਪਰ ਤਾਰਾ ਸਿੰਘ ਨੂੰ ਤਾਂ ਸ਼ਹੀਦੀ ਸੰਮੁਖ ਦਿਸ ਰਹੀ ਸੀ ਉਹ ਹੁਣ ਕਿਸੇ ਸੁਨੇਹੇ ਦੀ ਪਰਵਾਹ ਨਹੀਂ ਕਰਨੀ ਸੀ ਉਸਨੇ ਖਬਰ ਲੈ ਆਉਣ ਵਾਲੇ ਦਾ ਧੰਨਵਾਦ ਕੀਤਾ ਕੀ ਤੁਹਾਨੂੰ ਜ਼ਿੰਦਗੀ ਪਿਆਰੀ ਨਹੀਂ ਸੂ ਲਿਆਉਣ ਵਾਲਾ ਜੱਟ ਬੋਲਿਆ ਕੌਣ ਕਹਿੰਦਾ ਹੈ ਕਿ ਸਾਨੂੰ ਜ਼ਿੰਦ ਪਿਆਰੀ ਨਹੀਂ ਸਾਨੂੰ ਜ਼ਿੰਦ ਬਹੁਤ ਪਿਆਰੀ ਹੈ ਭਾਈ ਇਸ ਲਈ ਤਾਂ ਸਭ ਤੋਂ ਪਿਆਰੀ ਸ਼ੈ ਸਤਿਗੁਰਾਂ ਦੇ ਚਰਨਾਂ ਵਿੱਚ ਪੇਟ ਕਰ ਰਹੀ ਹਾਂ ਸਤਿਗੁਰ ਤੋਂ ਪਿਆਰਾ ਤਾਂ ਸਬਨਾ ਧਰਤੀਆਂ ਉੱਤੇ ਕੁਝ ਨਹੀਂ ਸਿੱਖ ਲਈ ਭਾਈ ਤਾਰਾ ਸਿੰਘ ਬੋਲੇ ਤਨ ਸਤਗੁਰ ਤਨ ਤੁਸੀਂ ਤੇ ਤਨ ਤੁਹਾਡੀ ਦ੍ਰਿੜਤਾ ਵਿਦਾ ਲੈਂਦਾ ਹੋਇਆ ਜੱਟ ਬੋਲਿਆ ਉਧਰ ਡੱਲ ਵਾਲਿਆਂ ਨੂੰ ਫੌਜ ਦਾ ਪਤਾ ਲੱਗਾ ਤਾਂ ਕੁਝ ਮੌਤਬਰ ਭੱਜੇ ਆਏ ਸਾਡੇ ਪਿੰਡ ਦਾ ਕੋਈ ਬਾਗੀ ਨਹੀਂ ਹਜ਼ੂਰ ਨਾ ਕੋਈ ਰਾਠ ਨਾ ਚੋਰ ਤੇ ਨਾ ਹੀ ਕੋਈ ਸਿੰਘ ਫਿਰ ਤੁਸੀਂ ਕਿਸ ਤੇ ਚੜਾਈ ਕਰਕੇ ਆਏ ਹੋ ਇਸ ਤੋਂ ਪਹਿਲਾਂ ਕਿ ਮੋਮਨ ਖਾਂ ਕੋਈ ਜਵਾਬ ਜਿੰਦਾ ਸਿੰਘਾਂ ਨੇ ਨਗਾਰੇ ਤੇ ਚੋਟ ਲਾ ਦਿੱਤੀ ਹਾ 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 ਮੂਮਨ ਖਾਂ ਹੱਸਿਆ ਤੇਨੇ ਗਾਰੇ ਦੀ ਆਵਾਜ਼ ਵਾਲੇ ਰੁੱਖ ਕੀਤਾ ਫੌਜ ਵਿੱਚ ਇੱਕ ਪਠਾਨ ਸੀ ਜੋ ਤਾਰਾ ਸਿੰਘ ਨਾਲ ਪ੍ਰੇਮ ਰੱਖਦਾ ਸੀ ਉਸਨੇ ਵੀ ਤਾਰਾ ਸਿੰਘ ਨੂੰ ਚਲੇ ਜਾਣ ਦੀ ਬੇਨਤੀ ਕੀਤੀ ਕਦੇ ਨੰਠ ਹੈ ਜੁੱਧ ਤੇ ਜੋਧੇ ਜੁਝਾਰੇ ਜੁਝਾਰ ਵੀ ਕਦੇ ਜੁੱਧ ਭੂਮੀ 'ਚੋਂ ਨਸਦੇ ਹਨ ਪਠਾਨ ਸਾਹਿਬ ਜੁਝਾਰਤਾ ਜੋਜਦੇ ਹਨ ਪਰ ਜੰਗ ਦੇ ਮੈਦਾਨ ਵਿੱਚ ਤਾਂ ਹਾਥੀ ਚੰਗਰਾ ਮਾਰਦੇ ਫਿਰਦੇ ਹਨ ਜਿਹੜੇ ਘੋੜੇ ਦੀ ਪਿੱਠ ਤੇ ਨਗਾਰਾ ਬੱਧਾ ਹੋਵੇ ਉਹ ਹਾਥੀਆਂ ਤੋਂ ਨਹੀਂ ਘਬਰਾਉਂਦਾ ਪਰ ਜੁਝਾਰ ਸਿੰਘ ਦੀ ਉਮਰ ਹੀ ਕੀ ਹੈ ਹਜੇ ਕੋਈ ਇੱਕ ਕਮਜ਼ੋਰੀ ਵੀ ਜੇ ਦੁਸ਼ਮਣਾਂ ਦੇ ਹੱਥ ਆ ਗਈ ਕਮਜ਼ੋਰੀਆਂ ਕਮਜ਼ੋਰਾਂ ਦੀਆਂ ਹੁੰਦੀਆਂ ਹਨ ਬਹਾਦਰਾਂ ਦੇ ਖਿ ਸੇ ਸਿਰਫ ਬਹਾਦਰੀ ਹੁੰਦੀ ਹੈ ਪਰ ਜੰਗ ਦਾ ਮੈਦਾਨ ਰਾਖਸ਼ਾ ਨਾ ਭਰਿਆ ਹੋਇਆ ਹੈ ਮੜੇ ਦਿਲਾ ਵਾਲੇ ਦਰਨ ਰੱਖਸ਼ਾਂ ਤੋਂ ਜਿੰਨਾ ਅੰਦਰ ਸਤੁਰਜ ਦੀਆਂ ਖੰਡੇ ਬਾਟੀਆਂ ਵਾਲੀਆਂ ਪੰਜ ਘੁੱਟਾਂ ਗਈਆਂ ਹੁਣ ਉਹਨਾਂ ਨੂੰ ਰੱਖਸ਼ਾਂ ਦਾ ਕੀ ਭੈ ਚਮਕੌਰ ਦੇ ਮੈਦਾਨ ਵਿੱਚ ਜੁਝਾਰ ਦੀ ਪਰਚੀ ਐਸੀ ਵਹੇਗੀ ਕਿ ਮੁਗਲਾਂ ਦੇ ਘਰੀਨ ਸੱਥਰ ਵਿਛੌਂਦੀ ਜਾਵੇਗੀ ਸੋ ਭੱਜਣ ਦਾ ਸਮਾਂ ਤਾਂ ਚਲਾ ਗਿਆ ਖਾਨ ਸਾਹਿਬ ਸ਼ੁਕਰਾਨਾ ਤੁਹਾਡਾ ਕਿ ਤੁਸੀਂ ਸਾਡਾ ਫਿਕਰ ਕੀਤਾ ਸਾਰਾ ਦਿਨ ਸਿੰਘਾਂ ਦੀ ਟਹਿਲ ਸੇਵਾ ਕਰਦੇ ਰਹਿਣ ਵਾਲੇ ਭਾਈ ਤਾਰਾ ਸਿੰਘ ਹੁਣ ਵੀ ਸਿੰਘਾਂ ਨੂੰ ਚਲਚਕਾਰ ਰਹੇ ਸਨ ਕਿਸੇ ਸਿੰਘ ਨੇ ਮਸ਼ਕ ਭਾਈ ਤਾਰਾ ਸਿੰਘ ਤੋਂ ਮੰਗਦਿਆਂ ਕਿਹਾ ਸਾਰਾ ਜੀਵਨ ਤੁਸੀਂ ਸਿੰਘਾਂ ਦੀ ਸੇਵਾ ਵਿੱਚ ਲਾ ਦਿੱਤਾ ਹੈ ਸਿੰਘ ਜੀ ਹੁਣ ਕੋਈ ਸੇਵਾ ਸਾਨੂੰ ਵੀ ਬਖਸ਼ੋ ਤੁਹਾਡੀ ਕੋਈ ਐਸੀ ਸੇਵਾ ਕਿ ਸਾਡਾ ਆਉਣਾ ਵੀ ਸਫਲ ਹੋ ਸਕੇ ਅਸੀਂ ਵੀ ਦਰਗਾਹ ਜਾ ਕੇ ਕਹਿ ਸਕੀਏ ਇਸੀ ਭਾਈ ਤਾਰਾ ਸਿੰਘ ਦੀ ਸੇਵਾ ਕਰਕੇ ਸਰੀਰ ਪਵਿੱਤਰ ਕੀਤਾ ਹੈ। ਸਰੀਰ ਪਵਿੱਤਰ ਤਾਂ ਜੰਗ ਵਿੱਚ ਸ਼ਸਤਰ ਦੇ ਵਰਖਾਣ ਵਾਰ ਖਾਣ ਨਾਲ ਹੁੰਦਾ ਹੈ। ਖਾਲਸਾ ਜੀ ਸਿੱਖ ਦੀ ਦੇਹ ਤਾਂ ਜੰਗ ਦੇ ਮੈਦਾਨ ਵਿੱਚ ਲਹੂ ਡੋਲ ਕੇ ਪਵਿੱਤਰ ਹੁੰਦੀ ਹੈ। ਜਿੰਨੇ ਵੱਧ ਫਟ ਸਰੀਰ ਤੇ ਲੱਗਣਗੇ, ਉੰਨੇ ਵੱਧ ਤੇ ਹੀ ਪਵਿੱਤਰ ਹੋਵੇਗੀ। ਸੋ ਪਵਿੱਤਰਤਾ ਲਈ ਆਓ ਲਹੂ ਵਹਾਈਏ। ਭਾਈ ਤਾਰਾ ਸਿੰਘ ਨੇ ਤੁਰਕ ਫੌਜ ਵੱਲ ਦੇਖਦੇ ਇਸ਼ਾਰਾ ਕੀਤਾ ਸ਼ਾਹੀ ਫੌਜਾਂ ਦੇ ਧੁਨ ਸੇ ਵੱਜ ਰਹੇ ਹਨ ਮੂਰੇ ਪੈਦਲ ਪਿੱਛੇ ਘੋੜਸਵਾਰ ਤੇ ਸਭ ਤੋਂ ਮਗਰ ਪੰਜ ਹਾਥੀ ਸਿੰਘਾਂ ਦੀ ਵੀ ਰਣਨੀਤੀ ਤਿਆਰ ਹੈ ਮੁਗਲਾ ਨੇ ਪਹਿਲਾ ਜੱਥਾ ਭੇਜਿਆ ਤੇ ਇਧਰੋਂ ਭਾਈ ਬੁਲਾਕਾ ਸਿੰਘ ਮੈਦਾਨ ਵਿੱਚ ਟੱਟ ਗਏ ਉਹਨਾਂ ਸ਼ਰੀ ਸਾਹਿਬ ਜੀਆਂ ਨੂੰ ਕੱਢ ਕੇ ਮੱਥੇ ਨੂੰ ਚੁਹਾਈ ਤੇ ਅਗਲੇ ਹੀ ਪਲ ਇਸ ਤਰ੍ਹਾਂ ਘੁਮਾਈ ਕਿ ਦੋ ਮੁਗਲ ਸਪਾਈਆਂ ਦੇ ਸਿਰ ਘੋੜ ਸਵਾਰਿਆਂ ਦੇ ਪੈਰਾਂ ਵਿੱਚ ਪਏ ਸਨ। ਭਾਈ ਬੁਲਾਕਾ ਸਿੰਘ ਨੇ ਕਈਆਂ ਨੂੰ ਪਾਰ ਬੁਲਾਇਆ ਤੇ ਕਈਆਂ ਨੂੰ ਫੱਟੜ ਕੀਤਾ। ਹਾਥੀਆਂ ਉੱਤੇ ਬੈਠੇ ਤੀਰ ਅੰਦਾਜ਼ਾਂ ਨੂੰ ਇਸ਼ਾਰਾ ਕੀਤਾ ਗਿਆ। ਪੱਥਿਆਂ ਵਿੱਚੋਂ ਕੱਢ ਕੇ ਇਸ਼ਾਨ ਚੀਆ ਨੇ ਤੀਰ ਚਲਾਏ। ਪਹਿਲੇ ਸਿੰਘ ਨਾਲ ਮੁਕਾਬਲੇ ਵਿੱਚ ਹੀ ਮੋਮਨ ਖਾਨ ਦੀ ਕਾਇਰਤਾ ਜੰਗ ਦੇ ਮੈਦਾਨ ਵਿੱਚ ਪ੍ਰਤੱਖ ਹੋ ਗਈ ਕਈ ਥੀਰੇ ਇਕੱਠੇ ਭਾਈ ਬੁਲਾਕਾ ਸਿੰਘ ਦੀ ਛਾਤੀ ਵਿੱਚ ਵੱਜੇ ਉਹਨਾਂ ਨੇ ਸਿੰਘਾਂ ਵੱਲ ਦੇਖ ਕੇ ਫਤਿਹ ਬੁਲਾਈ ਤੇ ਇਸ ਜੰਗ ਦੇ ਪਹਿਲੇ ਸ਼ਹੀਦ ਬਣ ਗਏ ਹੁਣ ਸਿੰਘਾਂ ਦਾ ਦੂਜਾ ਜੱਥਾ ਪਿੱਠਾਂ ਜੋੜ ਕੇ ਖਲੋ ਗਿਆ ਇੱਕ ਦੂਜੇ ਦੀ ਪਿੱਠ ਤੇ ਹੰਦਾ ਵਾਰ ਰੋਕ ਕੇ ਉਹਨਾਂ ਮੁਗਲਾਂ ਦੇ ਆਹੂ ਲਾਉਣੇ ਸ਼ੁਰੂ ਕੀਤੇ ਮੁਗਲਾਂ ਦੇ ਸ਼ਰੀਰਾਂ ਵਿੱਚੋਂ ਪ੍ਰਣਾਲੀਆਂ ਵਾਂਗ ਲਹੂ ਵਹਿ ਰਿਹਾ ਸੀ ਹਾਲਾਂਕਿ ਪੌ ਫਟਾਲਾ ਹੋ ਚੁੱਕਾ ਹੈ ਪਰ ਮੁਗਲਾਂ ਦੇ ਘੋੜਿਆਂ ਦੀ ਭੱਜ ਦੌੜ ਨੇ ਧੂੜ ਮਿੱਟੀ ਨਾਲ ਅਸਮਾਨ ਭਰ ਦਿੱਤਾ ਹੈ ਤੇ ਹਨੇਰੀ ਰਾਤ ਜਿਹਾ ਹਨੇਰਾ ਛਾ ਗਿਆ ਹੈ ਮੁਗਲ ਦੂਰੋਂ ਘੋੜਾ ਪਜਾ ਕੇ ਲਿਆਉਂਦੇ ਹਨ ਤਾਂ ਕਿ ਘੋੜੇ ਦੀ ਫੇਟ ਮਾਰ ਕੇ ਹੀ ਸਿੰਘਾਂ ਨੂੰ ਕੁਚਲ ਸਕਣ ਪਰ ਇਸ ਤਰ੍ਹਾਂ ਉਹ 부ਜਦਿਲ ਆਪਣੇ ਘੋੜਿਆਂ ਦਾ ਨੁਕਸਾਨ ਕਰਵਾ ਰਹੇ ਹਨ। ਕਈ ਘੋੜਿਆਂ ਦੀਆਂ ਛਾਤੀਆਂ ਸਿੰਘਾਂ ਦੀ ਨੀਜੀਆਂ ਨਹੀਂ ਬਿੰਨ ਦਿੱਤੀਆਂ ਹਨ। ਸਮੁੰਦਰ ਸਿੰਘ ਨੇ ਆਪਣੇ ਨਾਂ ਦੀ ਲਾਜ ਰੱਖਦੇ ਹੋਏ ਸਮੁੰਦਰ ਦੀ ਉੱਚੀ ਛੱਲ ਵਾਂਗ ਉਡਾਰੀ ਮਾਰੀ ਤੇ ਭੱਜੇ ਆਉਂਦੇ ਘੋੜੇ ਦੇ ਉੱਤੇ ਦੀ ਲੰਗ ਗਿਆ। ਫਰੂਜ਼ ਦੇ ਧਰਤੀ ਉੱਤੇ ਉਤਰਨ ਤੋਂ ਪਹਿਲਾਂ ਸਵਾਰ ਦਾ ਸਿਰ ਪਟਾਕ ਦੇਣੇ ਧਰਤੀ ਤੇ ਡਿੱਗਿਆ ਸਮੁੰਦ ਸਿੰਘ ਮੁਗਲਾ ਵੱਲ ਮੂੰਹ ਕਰੀ ਅਡੋਲ ਖੜੋਤਾ ਹੈ ਕਿ ਉਸ ਵੱਲ ਘੋੜੇ ਭਜਾਈ ਆਉਂਦੇ ਘੋੜ ਸਵਾਰਾਂ ਨੇ ਡਰ ਨਾਲ ਇੱਕਦਮ ਲਗਾਮਾਂ ਖਿੱਚੀਆਂ ਤੇ ਦੋਹੇ ਘੋੜੇ ਤਿਲਕ ਕੇ ਡਿੱਗ ਪਏ ਤੇ ਸਵਾਰਾਂ ਸਮੇਤ ਇਸੜਦੇ ਹੋਏ ਕਿੰਨੀ ਦੂਰ ਤੱਕ ਆ ਗਏ ਇਸ ਤੋਂ ਪਹਿਲਾਂ ਕਿ ਸਵਾਰ ਸੰਭਲਦੇ ਸਮੁੰਦਰ ਸਿੰਘ ਨੇ ਦੋਹਾਂ ਦੇ ਸਿਰ ਧੜਾਂ ਤੋਂ ਵੱਖ ਕਰ ਦਿੱਤੇ ਬਾਦਲ ਸਿੰਘ ਜੰਗ ਦੇ ਮੈਦਾਨ ਵਿੱਚ ਕਾਲੇ ਬੋੜੇ ਬੱਦਲਾਂ ਵਾਂਗ ਗੱਜਿਆ ਉਹ ਸਮੁੰਦਰ ਸਿੰਘ ਨਾਲ ਮਿਲ ਕੇ ਮੁਗਲਈ ਘੋੜਿਆਂ ਉੱਤੇ ਸਵਾਰ ਹੋਇਆ ਤੇ ਮੁਗਲਾਂ ਵੱਲ ਵਧਿਆ ਬਾਦਲ ਸਿੰਘ ਦੀ ਗਰਜਵੀਂ ਦਹਾੜ ਨੇ ਸਾਹਮਣੇ ਖਲੋਤੀ ਮੁਗਲ ਟੁਕੜੀ ਦੇ ਰਾਹ ਸੋਤ ਦਿੱਤੇ ਹਨ ਉਨ੍ਹਾਂ ਦੋਹਾਂ ਸਿੰਘਾਂ ਨੇ ਕਿਰਪਾਨਾਂ ਇਸ ਫੁਰਤੀ ਨਾਲ ਘਮਾਈਆਂ ਕਿ ਅਗਲੇ ਪਲ ਹੀ ਇਹ ਜਾਪ ਰਿਹਾ ਸੀ ਕਿ ਜਿਵੇਂ ਇੱਥੇ ਕੋਈ ਮੁਗਲ ਟੁਕੜੀ ਹੈ ਹੀ ਨਹੀਂ ਸੀ ਇਹ ਤੁਸੀਂ ਆਪਦੀ ਮਾਂ ਦੇ ਵਿਆਹ ਵਿੱਚ ਲਾਉਣੀਆਂ ਨੇ ਗੁੱਸੇ ਵਿੱਚ ਭਖਿਆ ਹੋਇਆ ਮੋਮਨ ਖਾਂ ਬੰਦੂਖਾਂ ਵਾਲਿਆਂ ਵੱਲ ਵੇਖ ਕੇ ਚਿੱਕਿਆ ਅਗਲੇ ਹੀ ਪਲ ਬੰਦੂਕਾਂ ਚਲੀਆਂ ਤੇ ਦੋਹੇ ਸਿੰਘ ਸ਼ਹੀਦੀ ਪਾ ਗਏ ਭਾਈ ਸੁਮੰਦ ਸਿੰਘ ਤੇ ਬਾਦਲ ਸਿੰਘ ਦੇ ਡਿੱਗਣ ਦੀ ਧੀਰ ਸੀ ਕਿ ਭਾਈ ਝਾਬ ਸਿੰਘ ਨਿਹੰਗ ਦੋਹਾ ਘੋੜਿਆਂ ਉੱਤੇ ਖਲੋਤਾ ਜੈਕਾਰੇ ਛੱਡਦਾ ਤੁਰਕਾਵਲ ਛੂਕਦਾ ਆਇਆ ਇਸ ਤੋਂ ਪਹਿਲਾਂ ਕਿ ਬੰਦੂਕਾਂ ਵਾਲੇ ਦੁਬਾਰਾ ਗੋਲੀਆਂ ਪਰਦੇ ਝਾਬ ਸਿੰਘ ਨੇ ਪੈਦਲ ਸੈਨਿਕਾਂ ਦੇ ਦਸਾਂ ਖੂ ਦੇ ਜਥੇ ਵਿੱਚ ਛਾਲ ਮਾਰੀ ਨੇੜੇ ਜੇ ਨਾਲ ਇੱਕ ਸੈਨਿਕ ਤਾਂ ਹਵਾ ਵਿੱਚ ਹੀ ਵਿਨ ਦਿੱਤਾ ਧਰਤੀ ਤੇ ਪੈਰ ਲੱਗਦੇ ਆ ਉਹ ਕਿਰਪਾਨ ਫੜ ਕੇ ਇਸ ਤਰ੍ਹਾਂ ਘੁੰਮਿਆ ਕਿ ਮੁਗਲ ਸੈਨਿਕਾਂ ਦੇ ਸ਼ਰੀਰ ਵਿਚਾਲੀੋਂ ਚੀਰ ਦਿੱਤੇ ਐਤਕੀ ਮੋਮਨ ਖਾਨ ਨੂੰ ਕਹਿਣਾ ਨਹੀਂ ਪਿਆ ਤੇ ਬੰਦੂਕਾਂ ਦੀਆਂ ਗੋਲੀਆਂ ਚੱਲੀਆਂ ਇੱਕ ਗੋਲੀ ਭਾਈ ਚਾਪ ਸਿੰਘ ਦੀ ਅੱਖ ਵਿੱਚ ਵੱਜੀ ਪਰ ਉਹ ਖਲੋਤਾ ਰਿਹਾ ਛੋਟੀਆਂ ਤੋਪਾਂ ਦੇ ਗੋਲੇ ਆਏ ਸਿੰਘ ਖੜਾਕ ਸੁਣ ਕੇ ਮੁਸਕਰਾਇਆ ਭਾਈ ਚਾਬ ਸਿੰਘ ਹੋਰ ਕਈ ਜ਼ਖਮੀ ਮੁਗਲ ਸਿਪਾਹੀ ਵੀ ਗੋਲੀਆਂ ਦੇ ਮਾਰ ਵਿੱਚ ਆ ਗਏ ਇਹ ਕੀ ਹੋ ਰਿਹਾ ਹੈ ਇਹ ਹੋ ਕੀ ਰਿਹਾ ਹੈ ਗਿਣਤੀ ਦੇ 2.5 ਟੋਟਰੂ ਹਨ ਤੇ ਸਾਡੇ ਸਿਪਾਈਆਂ ਦੇ ਆਹੂ ਲਾ ਰਹੇ ਹਨ ਕੀ ਸਾਡੀ ਮਰਦਾਨਗੀ ਕਿਧਰੇ ਉਡਾਰੀ ਮਾਰ ਗਈ ਹੈ ਕਿਉਂ ਤਕੀਬੇ ਕੀ ਅਸੀਂ ਨਾਵਾਂ ਦੇ ਹੀ ਜਨਰਲ ਬਣੀ ਫਿਰਦੇ ਹਾਂ ਮੋਮਨ ਖਾਨ ਨੇ ਤਕੀ ਬੇਗ ਨੂੰ ਬੰਕਾਰਿਆ ਤਕੀ ਬੇਗ ਨੇ ਜੋਸ਼ ਵਿੱਚ ਆ ਕੇ ਘੋੜਾ ਦੌੜਾਇਆ ਤੇ ਸਿੰਘਾਂ ਦੇ ਸਾਹਮਣੇ ਜਾ ਖੜਾ ਹੋਇਆ ਕਿਹੜਾ ਹੈ ਤਾਰਾ ਸਿੰਘ ਅੱਗੇ ਤਾਂ ਕਰੋ ਅਸੀਂ ਵੀ ਤਾਂ ਦੇਖੀਏ ਕਿੰਨਾ ਕੋ ਬਾਹਦਰ ਹੈ ਤਕੀ ਬੇਗ ਦੇ ਬੋਲਣ ਦੀ ਧੀਰ ਸੀ ਕਿ ਭਾਈ ਤਾਰਾ ਸਿੰਘ ਮੂਰੇ ਆਏ ਅਸੀਂ ਤਾਂ ਜੰਗਲਾਂ ਦੇ ਜੰਮੇ ਜਾਏ ਹਾਂ ਖਾਨ ਸਾਹਿਬ ਖੰਡੇ ਵਾਟੇ ਵਾਲਾ ਅੰਮ੍ਰਿਤ ਅੰਦਰ ਗਿਆ ਹੋਇਆ ਜੀਉਣਾ ਮਰਨਾ ਇੱਕ ਜਾਣਦੇ ਹਾਂ ਤੇ ਤੁਸੀਂ ਮਾਂ ਦੇ ਦੁੱਧਾ ਮੱਖਣਿਆਂ ਨਾਲ ਪਲੇ ਹੋਏ ਕਿਉਂ ਐਵੇਂ ਮੁਕਤ ਵਿੱਚ ਜਾਨ ਗਵਾਉਂਦੇ ਹੋ ਦਸਾਂ ਸਾਲਾਂ ਦਾ ਸੀ ਜਦ ਪਹਿਲੀ ਜੰਗ ਵਿੱਚ ਗਿਆ ਸੀ ਤਲਵਾਰ ਨਾਲ ਲੈ ਕੇ ਜੰਮਿਆ ਹਾਂ ਤਾਕੀ ਬੇਗੁੱਸੇ ਵਿੱਚ ਬੋਲਿਆ ਆਹੋ ਲੱਕੜ ਦੀਆਂ ਕਿਰਪਾਨਾਂ ਨਾਲ ਖੇਡਦੇ ਅਠਾਂ ਦਸਾਂ ਸਾਲਾਂ ਦੇ ਬਾਲ ਚੋਰ ਸਿਪਾਹੀ ਦੀ ਖੇਡ ਨੂੰ ਜੰਗ ਹੀ ਸਮਝ ਲੈਂਦੇ ਹਨ ਜੇ ਤੁਸੀਂ ਮਰਨਾ ਹੀ ਮਿੱਥ ਲਿਆ ਹੈ ਤਵਾਰ ਕਰ ਲਓ ਕਿਥੇ ਖਾਹਸ਼ ਅੰਦਰ ਹੀ ਨਾ ਰਹਿ ਜਵੇ ਤਕੀ ਬੇਗ ਨੇ ਕੋੜਾ ਭਾਈ ਤਾਰਾ ਸਿੰਘ ਵੱਲ ਭਜਾਇਆ ਤੇ ਖਿੱਚ ਕੇ ਇੱਕ ਤੀਰ ਛੱਡਿਆ ਪਰ ਤੀਰ ਭਾਈ ਤਾਰਾ ਸਿੰਘ ਦੇ ਫਰਲੇ ਨੂੰ چیرਦਾ ਹੋਇਆ ਲੰਘ ਗਿਆ ਭਾਈ ਤਾਰਾ ਸਿੰਘ ਜੀ ਨੇ ਤਕੀ ਬੇਗ ਦੇ ਕੋੜੇ ਦੀ ਬਾਗ ਨੂੰ ਖਿੱਚਿਆ ਤੇ ਵਾਰ ਕਰਨ ਲਈ ਕਿਰਪਾਨ ਲਹਿرائی ਤਕੀ ਬੇਗ ਦਾ ਸਾਰਾ ਸਰੀਰ ਲੋਹੇ ਨਾਲ ਮੜਿਆ ਹੋਇਆ ਸੀ। ਸੰਜੋ ਨੇ ਉਸ ਦਾ ਪਿੰਡਾ ਟਕ ਰੱਖਿਆ ਸੀ। ਭਾਈ ਤਾਰਾ ਸਿੰਘ ਨੇ ਦੇਖਿਆ ਕਿ ਲੋਹੇ ਦੀ ਟੋਪ ਵਿੱਚੋਂ ਤਕੀ ਬੇਗ ਦਾ ਸਿਰਫ ਮੂੰਹ ਨੰਗਾ ਸੀ। ਉਹਨਾਂ ਨੇ ਕਿਰਪਾਨ ਦੀ ਨੋਕ ਉੱਥੋਂ ਦੀ ਅੰਦਰ ਤਸਾ ਦਿੱਤੀ। ਬੁੱਲਾਂ ਵਿੱਚ ਦੀ ਹੁੰਦੀ ਹੋਈ ਕਿ ਪਹਲਾ ਤਕੀ ਬੇਗ ਦੇ ਸੰਗ ਤੱਕ 닿 ਗਏ। ਤੇ ਉਹ ਪਿਛਾਵਾਂ ਵੱਲ ਭੱਜੇ। ਸਾਹਮਣੇ ਮੋਮਨ ਖਾਨ ਖਲੋਤਾ ਸੀ ਉਸਨੇ ਭੱਜੇ ਆਉਂਦੇ ਤਕੀ ਬੇਗ ਦੇ ਮੂੰਹ ਵਿੱਚੋਂ ਲਹੂ ਵੰਦਾ ਦੇਖਿਆ ਤਾਂ ਉਸ ਨੂੰ ਉਹ ਪਾਨ ਦੀ ਪਿਚਕਾਰੀ ਵਾਂਗ ਚਾਪਿਆ ਖਾਨ ਸਾਹਿਬ ਪਾਂਚ ਵਾਰ ਰਹੇ ਹੋ ਮੋਮਨ ਖਾਨ ਨੇ ਤਕੀ ਬੇਗ ਨੂੰ ਪੁੱਛਿਆ ਹਾਂ ਅੱਗੇ ਤਾਰਾ ਸਿੰਘ ਬੀੜਿਆਂ ਦਾ ਥਾਲ ਲੈ ਖੜੋਤਾ ਹੈ ਤੇ ਪਾਨ ਵੰਡ ਰਿਹਾ ਹੈ ਜੇ ਹਿੰਮਤ ਹੈ ਤਾਂ ਤੁਸੀਂ ਵੀ ਲੈ ਆਓ ਜਾ ਕੇ ਦੂਰ ਖੜ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ ਖਾਨ ਸਾਹਿਬ ਅਗਲੇ ਆਂਦੇ ਮੂਹਰੇ ਜਾ ਕੇ ਦੇਖੋ ਪਾਣ ਦਿੰਦੇ ਨੇ ਕਿ ਪੁੜੇ ਸੇਕਦੇ ਨੇ ਅੱਕਿਆ ਹੋਇਆ ਤਕੀ ਬੇਗ ਤੋ ਤਲਾਉਂਦਾ ਜਿਹਾ ਬੋਲਿਆ ਮੋਮਨ ਖਾਨ ਦਾ ਇੱਕ ਚਾਪ ਲੋਸ ਚਹੀ ਕਿਸਮ ਦਾ ਪਤੀਜਾ ਮੁਰੀਦ ਖਾਨ ਹਾਥੀ ਤੇ ਸਵਾਰ ਸੀ ਉਸ ਨੇ ਤਕੀ ਬੇਗ ਦੁਆਰਾ ਮੋਮਨ ਖਾਨ ਨੂੰ ਬੋਲੇ ਬੋਲ ਸੁਣੇ ਤੇ ਅਹੰਕਾਰ ਵਿੱਚ ਮਹਾਵਤ ਨੂੰ ਹਾਥੀ ਸਿੰਘਾਂ ਵੱਲ ਤੋਰਨ ਲਈ ਕਿਹਾ ਹਾਲਾਂਕਿ ਇਹ ਨਿਸ਼ਾਨੇਬਾਜ਼ ਚੰਗਾ ਸੀ ਤੇ ਇਕੱਠੇ ਦੋ ਤੀਰ ਚਲਾ ਦਿੰਦਾ ਸੀ ਜਿਹੜੇ ਦੋ ਵੱਖ-ਵੱਖ ਨਿਸ਼ਾਨਿਆਂ ਨੂੰ ਫੁੰਡ ਸਕਦੇ ਸਨ ਉਸਨੇ ਜਾਣਿਆ ਕਿ ਇੱਕ ਤਾਂ ਇਹ ਹਾਥੀ ਤੇ ਸਵਾਰ ਹੈ ਤੇ ਦੂਜਾ ਸਿੰਘ ਕੁਝ ਥੱਕ ਵੀ ਗਏ ਹੋਣਗੇ ਕਰਪਾਨ ਜਾਂ ਨੇਜੇ ਦਾ ਵਾਰ ਇੰਨੇ ਉੱਚੇ ਬੈਠੇ ਤੇ ਨਹੀਂ ਹੋ ਸਕਦਾ ਜੇ ਕੋਈ ਵੀ ਸਿੰਘ ਮੂਰੇ ਆਇਆ ਤਾਂ ਹੱਥ ਚੜਾ ਦੇਵੀਂ ਉਸ ਉੱਤੇ ਉਸ ਮਹਾਵਤ ਨੂੰ ਬੋਲਿਆ ਹਾਥੀਆਂ ਨਾਲ ਲੜਨਾ ਬੰਦਿਆਂ ਦੀ ਵਸਦਾ ਨਹੀਂ ਹੋਂਦੇ ਵਿੱਚ ਤੁਰਕ ਬੋਲਿਆ ਹਾਂ ਬੰਦੇ ਹਾਥੀਆਂ ਨਾਲ ਨਹੀਂ ਲੜ ਸਕਦੇ ਭੀਮ ਸਿੰਘ ਬੋਲਿਆ ਪਰ ਬਜਿੱਤਰ ਸਿੰਘ ਤੇ ਬਾਗੜ ਸਿੰਘ ਤਾਂ ਲੜ ਸਕਦੇ ਹਨ ਭਾਈ ਭੀਮ ਸਿੰਘ ਨੇ ਭਾਈ ਬਜਿੱਤਰ ਸਿੰਘ ਨੂੰ ਚੇਤਿਆਂ ਵਿੱਚ ਧਿਆਇਆ ਤੇ ਛਾਲ ਮਾਰ ਹਾਥੀ ਦਾ ਕੰਨ ਫੜ ਕੇ ਉਸ ਨੂੰ ਬਿਠਾ ਲਿਆ ਇਸ ਤਰ੍ਹਾਂ ਹਾਥੀ ਨੂੰ ਬਿਠਾਣਾ ਉਹ ਜਾਣਦੇ ਹਨ ਜਿਹੜੇ ਸਵਾਰ ਹੁੰਦੇ ਹਨ ਤੁਰਕ ਦੇ ਤਾਂ ਚਿੱਤ ਚੇਤੇ ਵੀ ਨਹੀਂ ਸੀ ਕਿ ਸਿੰਘ ਹਾਥੀ ਨੂੰ ਬਿਠਾ ਲਵੇਗਾ ਉਸ ਦੀ ਸੁਰਤ ਮਤਾਈ ਪਲ ਵਿੱਚ ਕਿਧਰੇ ਛੇ ਹੋ ਗਈ ਭੀਮ ਸਿੰਘ ਨੇ ਮਹਾਵਤ ਦਾ ਸਿਰ ਲਾਹਣ ਲਈ ਬਾਹਰ ਕੀਤਾ ਪਰ ਕਿਰਪਾਨ ਹਾਥੀ ਨੂੰ ਕਾਬੂ ਕਰਨ ਵਾਲੇ ਅੰਕੁਸ਼ ਨਾਲ ਜਾ ਟਕਰਾਈ ਤੇ ਟੁੱਟ ਗਈ ਸਿੰਘ ਨੇ ਟੁੱਟੀ ਹੋਈ ਕਿਰਪਾਨ ਨਾਲ ਹੀ ਮਹਾਵਤ ਦਾ ਸਿਰ ਕੱਦੂ ਵਾਂਗ ਲਾ ਦਿੱਤਾ ਤੇ ਉਹ ਥਾਂਏ ਢੇਰ ਹੋ ਗਿਆ ਪਰ ਅੰਕੁਸ ਵੱਜਣ ਕਾਰਨ ਭੀਮ ਸਿੰਘ ਵੀ ਫੱਟੜ ਹੋ ਗਿਆ ਤੇ ਹੀਠਾਂ ਡਿੱਗ ਪਿਆ ਜ਼ਖਮੀ ਹੋ ਕੇ ਡਿੱਗਦੇ ਭੀਮ ਸਿੰਘ ਨੂੰ ਜਦ ਭਾਈ ਤਾਰਾ ਸਿੰਘ ਜੀ ਨੇ ਦੇਖਿਆ ਤਾਂ ਉਹਨਾਂ ਭੱਜ ਕੇ ਉਸ ਨੂੰ ਸੰਭਾਲਿਆ ਤੇ ਲਖਮੀਰ ਸਿੰਘ ਨੂੰ ਸੁਣਾ ਕੇ ਬੋਲੇ ਯਾਦ ਹੈ ਲਖਮੀਰ ਸਿੰਘ ਜਦ ਆਪਾਂ ਛੋਟੇ ਹੁੰਦੇ ਮੱਝਾਂ ਚਾਰਦੇ ਹੁੰਦੇ ਸੀ ਤਾਂ ਤੂੰ ਇਕੱਠੀਆਂ ਦੋ ਮੱਝਾਂ ਉਤੋਂ ਦੀ ਛਾੜ ਮਾਰ ਕੇ ਟੱਪ ਜਾਂਦਾ ਹੁੰਦਾ ਸੀ ਹੁਣ ਤਾਂ ਤੂੰ ਜਰਵਾਣਾ ਵੀ ਹੋ ਗਿਆ ਸੋ ਤੇਰੇ ਅੱਗੇ ਕੀ ਹੈ ਇਹ ਤੁਕਾਂ ਦਾ ਕੱਟਾ ਭਾਈ ਤਾਰਾ ਸਿੰਘ ਦੇ ਕਹਿਣ ਦੀ ਧੀਰ ਸੀ ਕਿ ਹਾਥੀ ਵੱਲ ਭੱਜਦੇ ਹੋਏ ਭਾਈ ਲਖਮੀਰ ਸਿੰਘ ਬੋਲੇ ਭਲੇ ਵੇਲੇ ਯਾਦ ਕਰਵਾ ਦਿੱਤਾ ਭਾਈ ਸਾਹਿਬ ਮੇਰੇ ਤਾਂ ਪਹਿਲਾਂ ਮਨ ਵਿੱਚ ਫੁਰਨਾ ਆ ਰਿਹਾ ਸੀ ਇਹ ਤੁਰਕਾਂ ਨੂੰ ਮਾਰ ਕੇ ਇਨ੍ਹਾਂ ਹਾਥੀਆਂ ਤੇ ਸਵਾਰੀ ਕਰਕੇ ਦੇਖਾਂਗੇ ਇਹ ਕਹਿੰਦੇ ਆ ਭਾਈ ਲਖਮੀਰ ਸਿੰਘ ਨੇ ਛਾਲ ਮਾਰ ਕੇ ਪਹਿਲਾ ਹਾਥੀ ਦੇ ਘੋਡੇ ਤੇ ਤੇ ਦੂਜਾ ਧੌਣ ਉੱਤੇ ਜਾਤਰਿਆ ਜਦੋਂ ਹੀ ਭਾਈ ਲਖਮੀਰ ਸਿੰਘ ਨੇ ਆਪਣਾ ਵਰਛਾ ਤਰਕ ਦੇ ਮੋਢੇ ਵਿੱਚ ਮਾਰਿਆ ਭਾਈ ਧਾਰਾ ਸਿੰਘ ਜੀ ਹੱਸਦਿਆਂ ਬੋਲੇ ਉਹ ਇੰਨੇ ਹੀ ਰਿਸਾਂ ਯੋਤੇ ਆ ਤੇਰੀਆਂ ਹਜੇ ਤੱਕ ਗੱਲ ਮੇਰੇ ਮੂੰਹ ਵਿੱਚ ਹੀ ਸੀ ਹਾਥੀ ਉੱਤੇ ਸਵਾਰ ਤੁਰਕ ਦੀ ਸੱਜੀ ਬਾਹ ਨਕਾਰਾ ਹੋ ਗਈ ਤੇ ਉਸ ਦੀ ਤਲਵਾਰ ਮਿਆਨ ਵਿੱਚ ਧਰੀ ਧਰਾਈ ਰਹਿ ਗਈ ਭਾਈ ਲਖਮੀਰ ਸਿੰਘ ਨੇ ਵਰਛਾ ਉਸ ਦੀ ਛਾਤੀ ਵਿੱਚ ਖੋਬੋ ਦਿੱਤਾ ਤੇ ਉਹ ਵੀ ਕੋਚ ਕਰ ਗਿਆ ਹਾਥੀ ਦੇ ਪੈਰਾਂ ਕੋਲ ਕਈ ਮੁਗਲ ਸਿਪਾਹੀ ਇਕੱਠੇ ਹੋ ਗਏ ਭਾਈ ਕੁਇਰ ਸਿੰਘ ਤੇ ਆਲੀ ਸਿੰਘ ਨੇ ਲਖਮੀਰ ਸਿੰਘ ਦੇ ਮਦਦ ਕਰਦਿਆਂ ਹੀਠੋ ਤੁਰਕਾਂ ਦਾ ਸਫਾਇਆ ਕਰ ਦਿੱਤਾ ਲਖਮੀਰ ਸਿੰਘ ਹਾਥੀ ਤੇ ਸਵਾਰ ਹੋ ਗਿਆ ਤੇ ਹਾਥੀ ਸਿੰਘਾਂ ਵੱਲ ਤੋਰ ਦਿੱਤਾ ਲਓ ਭਾਈ ਤਾਰਾ ਸਿੰਘ ਜੀ ਆਪਾਂ ਵੀ ਹਾਥੀ ਆਣੇ ਹੋਗੇ ਉਹਨਾਂ ਭਾਈ ਤਾਰਾ ਸਿੰਘ ਨੂੰ ਕਿਹਾ ਇਹ ਕੱਟਾ ਸਾਡੇ ਕਿਸ ਕਮ ਸਿੰਘ ਜੀ ਖਾਲਸੇ ਦਾ ਰਾਜ ਆ ਲੈਣਦੇ ਹੋ ਐਸੀ ਹਾਤੀ ਤਾਂ ਖਾਲਸਾ ਆਪਣੇ ਸੇਵਕਾਂ ਨੂੰ ਬਖਸ਼ਿਆ ਕਰੇਗਾ ਤੇ ਭਾਈ ਤਾਰਾ ਸਿੰਘ ਨੇ ਇਹ ਭਵਿੱਖਤ ਵਾਕ ਕਹੇ ਸਨ ਇਨਾ ਬੋਲਾਂ ਨੂੰ ਪੰਜਾਬ ਦੇ ਸ਼ੇਰ ਮਹਾਰਾਜਾ ਰਣਜੀਤ ਸਿੰਘ ਨੇ ਪੂਰਾ ਕੀਤਾ। ਬਾਬੇ ਪੰਗੂ ਨੇ ਉੱਚਾ ਹੋ ਕੇ ਦਰਿਆ ਤੋਂ ਪਾਰ ਦੇਖਿਆ। ਸਿੰਘਾਂ ਨੇ ਹਾਥੀ ਮੁਗਲਾਂ ਵੱਲ ਹੱਕ ਦਿੱਤਾ। ਜਦ ਸਵਾਰ ਤੋਂ ਸਖਣਾ ਹਾਥੀ ਮੋਮਨਖਾ ਕੋਲ ਪਹੁੰਚਿਆ ਤਾਂ ਉਹ ਬੋਲਿਆ ਕਿਸ ਮਿੱਟੀ ਦੇ ਬਣੇ ਹੋਏ ਨੇ ਇਹ ਲੋਕ। ਮੁਠੀ ਭਰ ਪੈਦਲ ਸਿੰਘਾਂ ਨੇ ਹਾਥੀ ਤੋਂ ਐਡਾ ਸੂਰਮਾ ਸੁੱਟ ਲਿਆ। ਹੁਣ ਮੋਮਨ ਖਾਨ ਨੇ ਦੋ ਪੂਰਬੀ ਜਰਨੈਲ ਬੁਲਾਏ ਮਨਸाराम ਤੇ ਦਯਾਰਾਮ ਇਹਨਾਂ ਨੂੰ ਹਜ਼ਾਰੀ ਦਾ ਖਿਤਾਬ ਹਾਸਲ ਸੀ ਇਹ ਪੂਰਬੀ ਆਪਣੀ ਸੇਨਾ ਲੈ ਕੇ ਸਿੰਘਾਂ ਉੱਤੇ ਟੁੱਟ ਪਏ ਮਾਰ ਡਾਲੋ ਕੁਚਲ ਡਾਲੋ ਦੇ ਹੋ ਕਰੇ ਮਾਰਦੇ ਸਿੰਘਾਂ ਕੋਲ ਪਹੁੰਚੇ ਭਾਈ ਮੀਗ ਸਿੰਘ ਤੇ ਗੁਰਬਖਸ਼ ਸਿੰਘ ਨੇ ਇੱਕ ਪਲ ਵਿੱਚ ਮਨਸाराम ਤੇ ਦਯਾਰਾਮ ਦੇ ਘੋੜਿਆਂ ਤੋਂ ਭਾਰ ਲਾ ਦਿੱਤਾ ਜਿੰਨੀ ਤੇਜ਼ੀ ਨਾਲ ਉਹ ਆਏ ਸਨ ਉੰਨੀ ਕਾਹਲ ਨਾਲ ਹੀ ਸਿੰਘਾਂ ਨੇ ਇਹਨਾਂ ਨੂੰ ਭਗਵਾਨ ਕੋਲ ਭੇਜ ਦਿੱਤਾ ਇਹਨਾਂ ਨੂੰ ਜਾਪਦੇ ਮਰਨ ਦੀ ਕੁਝ ਜ਼ਿਆਦਾ ਹੀ ਕਾਹਲ ਸੀ ਗੁੱਲੀ RAM ਹੁਣ ਉਹਨਾਂ ਨੂੰ ਤਾਂ ਬਸ ਬਾਹਟ ਹੀ ਪਈ ਭੱਜੇ ਤਾਂ ਇਹ ਇੰਜ ਆਏ ਸਨ ਜਿਵੇਂ ਸਾਡੇ ਵਿੱਚੋਂ ਪੰਜਾਂ ਸੱਤਾਂ ਨੂੰ ਨਾਲ ਲੈ ਕੇ ਜਾਣਗੇ ਮੀਕ ਸਿੰਘ ਤੇ ਗੁਰਬਖਸ਼ ਸਿੰਘ ਆਪਸ ਵਿੱਚ ਗੱਲਾਂ ਕਰ ਰਹੇ ਸਨ ਲੜਾਈ ਕੁਝ ਸਮੇਂ ਲਈ ਮਨੋ ਰੁਕ ਗਈ ਜਾਤਾਂ ਤਰਕ ਕੋ ਚਾਨਣ ਹੋ ਜਾਣ ਦੀ ਉਡੀਕ ਕਰ ਰਹੇ ਸਨ ਜਾਂ ਕੋਈ ਨਵੀਂ ਰਣਨੀਤੀ ਘੜ ਰਹੇ ਸਨ ਹੁਣ ਤੱਕ ਹੋਰ ਕੋਈ ਝੜਪ ਵਿੱਚ ਤਾਂ ਮੈਦਾਨ ਖਾਲਸੇ ਦੇ ਹੱਥ ਰਿਹਾ ਸੀ ਸਿੰਘ ਨਾਲ ਦੇ ਸ਼ਹੀਦ ਹੋ ਚੁੱਕੇ ਸਿੰਘਾਂ ਦੀਆਂ দেহਾਂ ਸੰਭਾਲ ਰਹੇ ਸਨ ਦਿਨ ਚੜ ਗਿਆ ਤੇ ਸੂਰਜ ਨੇ ਹਰ ਪਾਸੇ ਚਾਨਣ ਕਰ ਦਿੱਤਾ ਸਿੰਘਾਂ ਦੇ ਸਰੀਰਾਂ ਤੇ ਲੱਗੇ ਫਟ ਚਮਕਣ ਲੱਗੇ ਮੁਗਲਾ ਦੇ ਸਿਪਾਹੀ ਤਾਂ ਟੁਕੜੀਆਂ ਵਿੱਚ ਆਉਂਦੇ ਸਨ ਪਰ ਸਿੰਘ ਤਾਂ ਸਾਰੇ ਹੀ ਲੜਦੇ ਰਹੇ ਸਨ ਮੈਦਾਨ ਵਿੱਚ ਖਿਲਰੇ ਫਿਰਦੇ ਸਿੰਘ ਜ਼ਖਮੀ ਸਿੰਘਾਂ ਨੂੰ ਸਹਾਰੇ ਦੇ ਰਹੇ ਸਨ ਮੋਮਨ ਖਾਨ ਨੇ ਮੌਕਾ ਢਾੜਦਿਆਂ ਥੋਪਾਂ ਵਾਲਿਆਂ ਨੂੰ ਇਸ਼ਾਰਾ ਕੀਤਾ 40 ਦੀਆਂ 40 ਥੋਪਾਂ ਨੇ ਇਕੱਠਿਆਂ ਅੱਗ ਬਰਾਈ ਨਾਲ ਹੀ ਤੁਰਕਾਂ ਨੇ ਬੰਦੂਕਾਂ ਦੇ ਫਾਇਰ ਵੀ ਖੋਲ ਦਿੱਤੇ ਪੱਟੜ ਹੋਏ ਤੇ ਉਹਨਾਂ ਨੂੰ ਸੰਭਾਲ ਰਹੇ ਸਿੰਘਾਂ ਨੂੰ ਤੋਪਾਂ ਦੇ ਗੋਲਿਆਂ ਨੇ ਉਡਾ ਦਿੱਤਾ ਭਾਈ ਤਾਰਾ ਸਿੰਘ ਨੇ ਆਪਣੀ ਜਾਨ ਭਾਈ ਤੁਰੰਗ ਮੁਗਲਾਂ ਵੱਲ ਭਜਾਇਆ ਕਈ ਗੋਲੀਆਂ ਉਹਨਾਂ ਦੇ ਡੋਲਿਆਂ ਤੇ ਪੱਟਾਂ ਵਿੱਚ ਲੱਗ ਗਈਆਂ ਘੋੜਾ ਵੀ ਜ਼ਖਮੀ ਹੋ ਗਿਆ ਪਰ ਉਸ ਨੇ ਧਾਰ ਲਈ ਸੀ ਕਿ ਸਿੰਘ ਨੂੰ ਰਾਹ ਵਿੱਚ ਧੋਖਾ ਨਹੀਂ ਦੇਵੇਗਾ ਕਿਸੇ ਵੀ ਤਰ੍ਹਾਂ ਘੋੜੇ ਨੇ ਭਾਈ ਤਾਰਾ ਸਿੰਘ ਨੂੰ ਮੋਮਨ ਖਾਨ ਦੇ ਹਾਥੀ ਕੋਲ ਭੇਜ ਦਿੱਤਾ ਭਾਈ ਸਾਹਿਬ ਨੇ ਕੋੜੇ ਦੀ ਪਿੱਠ ਤੇ ਖਲੌਂਦਿਆਂ ਹਾਥੀ ਵੱਲ ਛਾਲ ਮਾਰੀ ਹਾਥੀ ਦੀ ਸੁੰਡ ਉੱਤਿਆਂ ਦੀ ਹੁੰਦੇ ਹੋਏ ਉਹ ਉੱਪਰ ਜਾ ਚੜੇ ਕਰਪਾਨ ਦੋ ਵਾਰੀ ਘੁਮਾਈ ਪਹਿਲੀ ਵਾਰ ਨਾਮਹਾਵਤ ਅਸਿਰ ਤੇ ਦੂਜੇ ਨਾਲ ਮੋਮਨ ਖਾਨ ਦੀ ਬਾਹਂ ਵੱਟੇ ਛੁੱਟੀ ਮੋਮਨ ਖਾਨ ਨੇ ਆਪਣੇ ਵਰਛੀ ਹਾਥੀ ਦੇਖ ਭੋਈ ਤਾਂ ਹਾਥੀ ਪੀੜ ਨਾਲ ਕਰਾਹਿਆ ਤੇ ਦੋ ਰੱਤਾਂ ਤੇ ਹੋ ਗਿਆ ਭਾਈ ਸਾਹਿਬ ਨੂੰ ਸੰਭਲਣ ਦਾ ਮੌਕਾ ਨਾ ਮਿਲਿਆ ਤੇ ਉਹ ਹੀਠਾਂ ਹਾਥੀ ਦੇ ਪੈਰਾਂ ਵਿੱਚ ਡਿੱਗ ਪਏ। ਹਾਥੀ ਨੇ ਆਪਣਾ ਪੈਰ ਭਾਈ ਤਾਰਾ ਸਿੰਘ ਦੇ ਸਿਰ ਵਿੱਚ ਵਧਾਇਆ। ਉਹਨਾਂ ਫੁਰਤੀ ਨਾਲ ਪਾਸਾ ਲਿਆ ਤੇ ਚੀਤੇ ਦੀ ਤੇਜ਼ੀ ਨਾਲ ਛਾਲ ਮਾਰ ਕੇ ਕਰਪਾਨ ਘੁਮਾਈ ਤੇ ਹਾਥੀ ਦੀ ਸੁੰਡ ਵੱਢ ਦਿੱਤੀ। ਹਾਥੀ ਹੁਣ ਪੀੜ ਨਾਲ ਕਰਾ ਰਿਹਾ ਸੀ। ਹੀਠਾਂ ਖਲੋਤੇ ਘੋੜਸਵਾਰ ਤੇ ਪੈਦਲ ਸਪਾਈਆਂ ਵਿੱਚੋਂ ਕੁਝ ਨੂੰ ਮਾਰ ਕੇ ਕੁਝ ਨੂੰ ਛਕਾਨੇ ਦੇ ਕੇ ਭਾਈ ਸਾਹਿਬ ਨੇ ਬਰਛੇ ਦਾ ਨਿਸ਼ਾਨਾ ਸਾਧਿਆ ਮੋਮਨ ਖਾਨ ਦਾ ਮੁੜਕਾ ਚੋਰਿਆ ਸੀ ਜਿਉਂ ਹੀ ਉਹਨਾਂ ਨੇ ਬਰਛੀ ਛੱਡਣ ਲਈ ਹੱਥ ਕਾਂ ਲਿਆਂਦਾ ਛੂਕਦੇ ਹੋਏ ਕਈ ਤੀਰ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਇੱਕ ਗੋਲੀ ਮੋਢੇ ਵਿੱਚ ਪਰ ਉਹਨਾਂ ਕਿਸੇ ਵੀ ਤਰ੍ਹਾਂ ਬਰਛੀ ਚਲਾ ਦਿੱਤੀ ਬਰਛੀ ਹਾਥੀ ਦੀ ਅੱਖ ਵਿੱਚ ਵੱਜੀ ਹਾਥੀ ਪੀਕਲ ਖੁਰੀ ਦੌੜ ਪਿਆ ਤੇ ਆਪਣੇ ਕਈ ਸਿਪਾਹੀ ਮਿੱਧ ਕੇ ਮਾਰ ਦਿੱਤੇ। ਪੀੜ ਨਾਲ ਜੀਕ ਰਹੇ ਭੱਜਦੇ ਹਾਥੀ ਤੋਂ ਡੋਲ ਕੇ ਮੋਮਨ ਖਾਂ ਹੀਟਾਂ ਡਿੱਕ ਪਿਆ। ਟੜਾਮ ਕਰਕੇ ਟਿੱਕਣ ਨਾਲ ਉਸ ਦੀ ਸੁਰਤ ਮੰਦਲ ਗਈ। ਭਾਈ ਤਾਰਾ ਸਿੰਘ ਨੇ ਆਪਣੇ ਕੋਲ ਪਈ ਤਲਵਾਰ ਚੁੱਕ ਕੇ ਮੋਮਨ ਸਿੰਘ ਦਾ ਸਿਰ ਲਾ ਦਿੱਤਾ। ਹਾਂ ਸੱਚ ਹੈ ਬੰਦੇ ਹਾਥੀਆਂ ਨਾਲ ਨਹੀਂ ਲੜ ਸਕਦੇ ਪਰ ਬਚਿੱਤਰ ਸਿੰਘ, ਬਾਗੜ ਸਿੰਘ, ਭੀਮ ਸਿੰਘ ਤੇ ਤਾਰਾ ਸਿੰਘ ਤਾਂ ਲੜ ਸਕਦੇ ਹਨ। ਮੈਦਾਨ ਵਿੱਚੋਂ ਭੱਜਦੀ ਜਾ ਰਹੀ ਮੁਗਲ ਸੈਨਾ ਵਿੱਚੋਂ ਇੱਕ ਮੁਗਲ ਸਿਪਾਹੀ ਨੇ ਭਾਈ ਭੀਮ ਸਿੰਘ ਦੇ ਬੋਲ ਦਰਾਈ ਬਸ ਉਸਨੇ ਦੋ ਨਾਮ ਜ਼ਰੂਰ ਨਾਲ ਜੋੜ ਦਿੱਤੇ ਤੇ ਇਸ ਤਰ੍ਹਾਂ ਭਾਈ ਤਾਰਾ ਸਿੰਘ ਤੇ ਉਹਨਾਂ ਦੇ ਸਾਥੀ ਸਿੰਘਾਂ ਨੇ ਜੂਝ ਕੇ ਸ਼ਹੀਦیاں ਪਾਈਆਂ ਉਹਨਾਂ ਦਾ ਸਿਰ ਸਿਰਾਂ ਦੇ ਨਾਲ ਨਿਭਗਿਆ ਉਹਨਾਂ ਅਰਦਾਸ ਵਿੱਚ ਕਹੇ ਬੋਲ ਨਿਭਾਏ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਨਿਵਾਸ ਪਾਇਆ ਸੰਸਾਰ ਤਾਂ ਮੁਸਾਫਰਖਾਨਾ ਹੈ ਤਿਸਰਾ ਉਪੇ ਇਸ ਸੰਸਾਰ ਵਿੱਚ ਰਾਤ ਕੱਟਣ ਵਾਲੇ ਮੁਸਾਫਰਾਂ ਨੂੰ ਸਰਾ ਦੇ ਨਿਯਮਾਂ ਦਾ ਪਾਲਣ ਕਰਨਾ ਪੈਂਦਾ ਹੈ ਪਰ ਕੁਝ ਮੁਸਾਫਰ ਐਸੇ ਵੀ ਹੁੰਦੇ ਹਨ ਜੋ ਆਪਣੇ ਸ਼ਰਤਾਂ ਤੇ ਜਿਉਂਦੇ ਹਨ ਤਿਸਰਾ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹਾਂ ਸਰਾ ਨੂੰ ਸਦੀਆਂ ਦੀ ਉਡੀਕ ਮਗਰੋਂ ਐਸੇ ਮੁਸਾਫਰ ਦੇ ਚਰਨ ਪਰਸਨ ਦਾ ਸੁਭਾਗ ਮਿਲਦਾ ਹੈ ਨਹੀਂ ਤਾਂ ਸੰਸਾਰ ਦੀ ਆਬਾਦੀ ਤਾਂ ਕਰੋੜਾਂ ਟੱਪ ਚੁੱਕੀ ਹੈ ਮਨੁੱਖ ਨਿੱਤ ਜੰਮਦੇ ਹਨ ਤੇ ਨਿੱਤ ਮਰਦੇ ਹਨ ਪਰ ਤਾਰਾ ਸਿੰਘ ਨਿੱਤ ਨਹੀਂ ਜੰਮਦੇ ਤੇ ਮਰਦੇ ਤਾਂ ਕਦੇ ਵੀ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ